ਪੈਸੇ ਦੀ ਨਾ ਅਹਿਮੀਅਤ ਉਸ ਗਰੀਬ ਬੰਦੇ ਨੂੰ ਪੁੱਛੋ ਜਿਹੜਾ ਆਪਣੀਆਂ ਬੁਨਿਆਦੀ ਲੋੜਾਂ ਪੂਰੀਆਂ ਨਹੀਂ ਕਰ ਸਕਦਾ। ਕੁਝ ਚੀਜ਼ਾਂ ਅਸੀਂ ਪੈਸੇ ਨਾਲ ਨਹੀਂ ਖਰੀਦ ਸਕਦੇ, ਪਰ ਗਰੀਬੀ ਵੀ ਇੱਕ ਬਹੁਤ ਬੜਾ ਸਰਾਪ ਹੈ। ਜਿਨ੍ਹਾਂ ਕੋਲ ਨਾ ਲੱਖਾਂ ਕਰੋੜਾਂ ਅਰਬਾਂ ਰੁਪਈਆ ਹੈ, ਉਹ ਵੀ ਭਰਾ ਆਪਸ 'ਚ ਲੜ ਲੜ ਮਰਦੇ ਹੈ। ਆਹ ਦਿੱਲੀ ਦੇ ਇੱਕ ਫਾਰਮ ਕੋਲ ਸ਼ੂਟ ਆਊਟ ਹੋਇਆ ਸੀ, ਦੋਨਾਂ ਭਰਾਵਾਂ ਨੇ ਇੱਕ ਦੂਜੇ ਨੂੰ ਮਾਰ ਦਿੱਤਾ ਸੀਗਾ। ਵੀ ਕੀ ਸੁਨੇਹਾ ਜਾਊਗਾ? ਤੁਸੀਂ ਤਮਾਕੂ ਬੀੜੀਆਂ ਦਾ ਕਿਆ ਹੁੰਦਾ ਆ, ਪਾਨ ਪੂਨ, ਇਹਨਾਂ ਦੀ ਤੁਸੀਂ ਐਡ ਕਰਨ ਲੱਗੇ ਹੋ ਹੈ, ਸਿਰਫ ਪੈਸੇ ਦੀ ਲਾਲਸਾ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜੋ ਦਿਖਾਇਆ ਜਾਂਦਾ ਉਹ ਸਾਰਾ ਸੱਚ ਨਹੀਂ ਹੁੰਦਾ, ਅਸਲੀ ਤਸਵੀਰ ਕੁਝ ਹੋਰ ਹੁੰਦੀ ਹੈ। ਜਦ ਮੈਂ ਮਰਿਆ, ਜਦੋਂ ਮੇਰਾ ਜਨਾਜ਼ਾ ਨਿਕਲੂਗਾ ਤਾਂ ਮੇਰੇ ਹੱਥ ਇਸ ਤਰ੍ਹਾਂ ਟੇਢੇ ਕਰਕੇ ਬਾਹਰ ਨੂੰ ਕੱਢ ਦਿਓ ਦੋਏ ਪਾਸੇ। ਅੱਧੀ ਦੁਨੀਆ ਦਾ ਜੇਤੂ ਸਿਕੰਦਰ ਵਰਗਾ ਰਾਜਾ ਵੀ ਖਾਲੀ ਹੱਥ ਗਿਆ ਸੀਗਾ। ਇੱਕ ਇੰਗਲਿਸ਼ ਦੀ ਕਹਾਵਤ ਹੈ ਕਿ money ਕਾਂਟ ਬਾਏ happiness, ਕਿ ਪੈਸਾ ਖੁਸ਼ੀਆਂ ਨਹੀਂ ਖਰੀਦ ਸਕਦਾ। ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗਾ। ਜ਼ਿਆਦਾਤਰ motivational speaker ਇੱਦਾਂ ਦੀ ਗੱਲ ਕਰਦੇ ਹੁੰਦੇ ਆ, ਪਰ ਇਹ ਹੰਡਰਡ ਪਰਸੈਂਟ ਹਰ ਜਗ੍ਹਾ ਫਿੱਟ ਨਹੀਂ ਬੈਠਦਾ। ਅਸਲ 'ਚ ਨਾ ਜਿਹੜੇ ਰੱਜੇ ਪੁੱਜੇ ਬੰਦੇ ਹੁੰਦੇ ਆ, ਸਭ ਕੁਝ ਦੁਨੀ ਦੁਨੀਆ 'ਚ ਦੇਖ ਲਿਆ ਹੁੰਦਾ ਹੈ, ਉਹ ਇੱਦਾਂ ਦੀਆਂ ਗੱਲਾਂ ਕਰਦੇ ਹੁੰਦੇ ਆ ਵੀ ਪੈਸਾ ਤਾਂ ਹੱਥਾਂ ਦੀ ਮੈਲ ਹੈ, ਇਹੋ ਕਿਸੇ ਕੋਲ ਟਿਕਦਾ ਨਹੀਂ, ਇਹ ਇੱਦਾਂ ਹੈ, ਮਾਇਆ ਮੋਹਣੀ ਹੈ। ਪੈਸੇ ਦੀ ਨਾ ਅਹਿਮੀਅਤ ਉਸ ਗਰੀਬ ਬੰਦੇ ਨੂੰ ਪੁੱਛੋ ਜਿਹੜਾ ਆਪਣੀਆਂ ਬੁਨਿਆਦੀ ਲੋੜਾਂ, ਰੋਟੀ, ਕੱਪੜਾ, ਮਕਾਨ, ਇਹ ਵੀ ਪੂਰੀਆਂ ਨਹੀਂ ਕਰ ਸਕਦਾ। ਇੱਦਾਂ ਦੀ ਹਾਲਾਤ ਹੈ ਹੁਣ, ਉਹਨੂੰ ਅਸਲੀ ਅਹਿਮੀਅਤ ਪਤਾ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦਾ ਟੌਪਿਕ ਵੀ ਇਹੀ ਹੈ ਕਿ money ਕਾਂਟ ਬਾਈ happiness. ਦੇਖਦੇ ਹਾਂ money happiness ਜਾਂ ਖੁਸ਼ੀਆਂ ਖਰੀਦ ਸਕਦਾ ਹੈ ਕਿ ਨਹੀਂ ਖਰੀਦ ਸਕਦਾ, ਇੱਦਾਂ ਦੀ ਹੀ ਗੱਲ ਕਰਾਂਗੇ। ਪਿਛਲੀ ਵਾਰੀ ਮੈਂ ਵੀਡੀਓ ਪਾਈ ਸੀਗੀ ਭਈ ਪੈਸਾ ਕਿੱਥੋਂ ਆਇਆ, ਕਿਹਨੇ ਬਣਾਇਆ, ਕਿੱਦਾਂ ਬਣਾਇਆ, ਉਹ ਤੁਸੀਂ ਜ਼ਰੂਰ ਦੇਖੀ ਹੋਏਗੀ। ਜੇ ਨਹੀਂ ਦੇਖੀ ਹੈ ਤਾਂ ਮੈਂ ਉਹਦਾ ਲਿੰਕ ਡਿਸਕ੍ਰਿਪਸ਼ਨ 'ਚ ਪਾ ਦਾਂਗਾ, ਉਹ ਤੁਸੀਂ ਜ਼ਰੂਰ ਦੇਖਿਓ ਅਤੇ ਉੱਤੋਂ ਤੁਹਾਨੂੰ ਪਤਾ ਲੱਗ ਜਾਏਗਾ ਵੀ ਪੈਸਾ ਬਣਾਇਆ ਕਿਹਨੇ ਸੀਗਾ। ਅੱਜ ਦੀ ਹੁਣ ਅਸੀਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਵਾਂ। ਮੇਰਾ ਨਾਮ Babbu Panesar ਹੈ ਅਤੇ ਮੇਰੇ ਚੈਨਲ ਦਾ ਨਾਮ Panesar ਹੈ। ਇਸ ਤਰ੍ਹਾਂ ਦੇ ਅਲੱਗ ਜਿਹੇ ਅਤੇ ਹਲਕੇ ਫੁਲਕੇ ਵਿਸ਼ਿਆਂ 'ਤੇ ਮੈਂ ਵੀਡੀਓ ਬਣਾਉਂਦਾ ਰਹਿੰਦਾ ਹਾਂ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਅਕਸਰ ਇਹ ਕਿਹਾ ਜਾਂਦਾ ਹੈ ਵੀ ਪੈਸਾ ਬਿਸਤਰ ਤਾਂ ਖਰੀਦ ਸਕਦਾ ਹੈ ਪਰ ਤੁਹਾਡੀ ਨੀਂਦ ਨਹੀਂ। ਪੈਸਾ ਘੜੀ ਤਾਂ ਖਰੀਦ ਸਕਦਾ ਹੈ ਮਹਿੰਗੀ ਤੋਂ ਮਹਿੰਗੀ, ਪਰ ਵਕਤ ਨਹੀਂ ਖਰੀਦ ਸਕਦਾ। ਇਹ ਜਿਹੜੀ ਵਕਤ ਵਾਲੀ ਗੱਲ ਹੈ, ਇਹ ਮੈਂ ਤੁਹਾਨੂੰ ਇੱਕ ਗੱਲ ਦੱਸੂੰਗਾ ਬੜੀ ਰੌਚਕ, ਇਹ ਥੋੜ੍ਹੀ ਦੇਰ ਬਾਅਦ ਦੱਸਦਾ ਹਾਂ, ਵੀਡੀਓ ਥੋੜ੍ਹੀ ਚੱਲ ਲੈਣ ਦਿਓ। ਅਤੇ ਇੱਕ ਹੋਰ ਗੱਲ ਹੈ, ਕਹਿੰਦੇ ਵੀ ਪੈਸਾ ਖੁਸ਼ੀਆਂ ਖਰੀਦ ਸਕਦਾ ਹੈ ਕੁਝ ਕੁਝ ਲੋਕਾਂ ਦੀ ਸੋਚ ਹੈ ਇਹੋ, ਉਹ ਕਹਿੰਦੇ ਪੈਸਾ ਖੁਸ਼ੀਆਂ ਖਰੀਦ ਸਕਦਾ ਹੈ ਪਰ ਤੁਹਾਨੂੰ ਖਰਚਣਾ ਨਹੀਂ ਆਉਂਦਾ। ਪਰ ਇਹ ਵੀ ਇੱਕ ਸੱਚ ਹੈ, if money can't buy happiness but poverty can't buy anything. ਜੇ ਪੈਸਾ ਖੁਸ਼ੀਆਂ ਨਹੀਂ ਖਰੀਦ ਸਕਦਾ ਤਾਂ ਗਰੀਬੀ, ਗਰੀਬ ਬੰਦਾ ਜਾਂ ਗਰੀਬੀ ਕੁਛ ਵੀ ਨਹੀਂ ਖਰੀਦ ਸਕਦੀ। ਹੁਣ ਕਈ ਧਾਰਮਿਕ ਬੰਦੇ ਆਉਂਦੇ ਆ, ਉਹ ਇੱਦਾਂ ਸੰਦੇਸ਼ ਦਿੰਦੇ ਆ, ਮਤਲਬ ਤੁਹਾਨੂੰ ਪਤਾ ਹੀ ਹੈ ਕਿੰਨੀ ਸੰਗਤ ਬੈਠੀ ਹੁੰਦੀ ਅਤੇ ਉਹ ਕਹਿੰਦੇ ਹੁੰਦੇ ਆ ਜੀ ਮਾਇਆ ਮੋਹਣੀ ਹੈ, ਇਹ ਤੋਂ ਬਚਣਾ ਚਾਹੀਦਾ, ਇਹ ਤੁਹਾਡਾ ਇਹ ਆਹ ਕਰ ਦੂੰਗੀ, ਉਹ ਕਰ ਦੂੰਗੀ। ਫਿਰ ਹੁੰਦਾ ਕੀ ਹੈ ਬਾਅਦ ਵਿੱਚ? ਉਹੀ ਬੰਦਾ ਜਿਹੜਾ ਸ਼ਖਸੀਅਤ ਧਾਰਮਿਕ ਬੜੀ ਤਿੰਨ ਚਾਰ ਕਰੋੜ ਦੀ ਗੱਡੀ 'ਚ ਪਹਿਲਾਂ ਆਇਆ ਹੁੰਦਾ ਹੈ, ਫਿਰ ਜਿਨ੍ਹਾਂ ਦੇ ਘਰੇ ਪ੍ਰੋਗਰਾਮ ਕਰਦਾ ਹੈ ਲੱਖਾਂ ਉਹਨਾਂ ਕੋਲੋਂ ਲੈ ਜਾਂਦਾ ਹੈ ਭੇਟਾ ਦੇ ਤੌਰ 'ਤੇ। ਸੋ ਇਹ ਸਭ ਢਕੋਸਲੇ ਹੈ, ਲੋਕਾਂ ਨੂੰ ਸਿਰਫ ਠੱਗਣ ਦੇ ਤਰੀਕੇ ਹੈ। ਠੱਗਦੇ ਕਾਹਦੇ ਲਈ? ਪੈਸੇ ਲਈ। ਜੀ ਪੈ ਮਾਇਆ ਮੋਹਣੀ ਹੈ ਤੇ ਵੀ ਆਪ ਕਿਉਂ ਫਸੇ ਹੋਏ ਹੈ? ਹੁਣ ਇਹ ਨਿਰਭਰ ਕਰਦਾ ਹੈ ਵੀ ਕਿਸ ਤਰ੍ਹਾਂ ਦੀਆਂ ਖੁਸ਼ੀਆਂ ਦੀ ਅਸੀਂ ਗੱਲ ਕਰਦੇ ਹਾਂ। ਜੇ ਪਦਾਰਥਵਾਦੀ ਖੁਸ਼ੀਆਂ ਦੀ ਅਸੀਂ ਗੱਲ ਕਰਦੇ ਹਾਂ, ਜਿੱਦਾਂ ਵੱਡਾ ਮਕਾਨ, ਬੜੀ ਗੱਡੀ, ਮਹਿੰਗੇ ਫੋਨ, ਹੀਰੇ ਜਵਾਹਰਾਤ, ਗਹਿਣੇ, ਹੋਰ ਕਈ ਕੁਛ ਨਿੱਕ ਸੁੱਕ, ਤਾਂ ਪੈਸਾ ਉੱਥੇ ਜ਼ਰੂਰੀ ਹੈ। ਪਰ ਇਹ ਜਿਹੜੀਆਂ ਪਦਾਰਥਵਾਦੀ ਚੀਜ਼ਾਂ ਇਹ ਵਕਤੀ ਖੁਸ਼ੀਆਂ ਦਿੰਦੀਆਂ ਹੈ, ਇਹ ਉਸ ਖੁਸ਼ੀ ਦੀ ਗੱਲ ਕਰ ਰਹੇ ਹਾਂ ਅਸੀਂ। ਜਦੋਂ ਕੋਈ ਨਵੀਂ ਗੱਡੀ ਜਾਂ ਨਵਾਂ ਫੋਨ ਮਾਰਕੀਟ 'ਚ ਆ ਜਾਂਦਾ, ਜਿਹੜਾ ਤਾਂ ਪੈਸੇ ਵਾਲਾ ਬੰਦਾ ਹੁੰਦਾ, ਜਿਹਦੇ ਕੋਲ ਪੈਸਾ ਹੁੰਦਾ, ਉਹ ਪੁਰਾਣੀ ਚੀਜ਼ ਉਹਨੂੰ ਜਿਹੜੀ ਪਹਿਲਾਂ ਗੱਡੀ ਲਈ ਹੁੰਦੀ ਹੈ ਉਹਦੀ ਖੁਸ਼ੀ ਉਹਦੀ ਖਤਮ ਹੋ ਜਾਂਦੀ ਹੈ। ਉਹ ਕੋਸ਼ਿਸ਼ ਕਰਦਾ ਹੈ ਵੀ ਮੈਂ ਹੁਣ ਨਵੀਂ ਗੱਡੀ ਲਵਾਂ, ਮਤਲਬ ਨਵੀਂ ਚੀਜ਼ ਲੈਣ ਦੀ ਲਾਲਸਾ ਪੈਦਾ ਹੋ ਜਾਂਦੀ ਉਹਦੇ 'ਚ। ਮੈਂ ਸੋਚਦਾ ਨਾ ਕੁਝ ਚੀਜ਼ਾਂ ਅਸੀਂ ਪੈਸੇ ਨਾਲ ਨਹੀਂ ਖਰੀਦ ਸਕਦੇ ਅਜੇ ਵੀ ਹੈ, ਜਿੱਦਾਂ ਸੱਚਾ ਸਾਥੀ, ਸੱਚੇ ਰਿਸ਼ਤੇ, ਬਿਲਕੁਲ ਜੈਨੂਅਨ, ਮਾਂ ਬਾਪ, ਬੱਚੇ, ਪੁਰਾਣਾ ਤੁਹਾਡਾ ਬੀਤਿਆ ਹੋਇਆ ਵਕਤ, ਅੰਦਰੂਨੀ ਖੁਸ਼ੀ ਅਤੇ ਪੂਰਨ ਸੰਤੁਸ਼ਟੀ। ਮੈਂ ਸੋਚਦਾ ਵੀ ਇਹ ਚੀਜ਼ਾਂ ਪੈਸੇ ਦੇ ਨਾਲ ਨਹੀਂ ਖਰੀਦ ਸਕਦੇ। ਪੁਰਾਣਾ ਵਕਤ ਮੈਂ ਉਹਦੀ ਗੱਲ ਕਰਦਾ ਜਿਹੜਾ ਪੈਸਾ ਕਮਾਉਣ ਦੀ ਦੌੜ 'ਚ ਗੁਆਚਿਆ ਹੁੰਦਾ, ਉਹ ਨਹੀਂ ਉਹ ਨਹੀਂ ਵਾਪਸ ਆਉਂਦਾ, ਜਿੰਨਾ ਮਰਜ਼ੀ ਪੈਸਾ ਲਾ ਲਓ। ਪਰ ਗਰੀਬੀ ਵੀ ਇੱਕ ਬਹੁਤ ਬੜਾ ਸਰਾਪ ਹੈ। ਗਰੀਬ ਬੰਦਾ ਵੀ ਚਾਹੁੰਦਾ ਹੈ ਵੀ ਮੈਂ ਅਮੀਰ ਹੋਵਾਂ। ਜੇ ਖੁਸ਼ੀ ਦੀ ਗੱਲ ਕਰੀਏ, ਜੇ ਗਰੀਬ ਖੁਸ਼ ਨਹੀਂ ਹੈਗਾ ਤਾਂ ਅਮੀਰ ਵੀ ਖੁਸ਼ ਨਹੀਂ ਹੈਗੇ। ਉਹਨਾਂ ਦੇ ਵੀ ਪਰਿਵਾਰ ਖਿੰਡੇ ਪੁੰਡੇ ਹੈ, ਮਤਲਬ depression ਦਾ ਸ਼ਿਕਾਰ ਅਮੀਰ ਵੀ ਬਹੁਤ ਹੈ। ਜਿਨ੍ਹਾਂ ਕੋਲ ਨਾ ਲੱਖਾਂ ਕਰੋੜਾਂ ਅਰਬਾਂ ਰੁਪਈਆ ਹੈ, ਉਹ ਵੀ ਭਰਾ ਆਪਸ 'ਚ ਲੜ ਲੜ ਮਰਦੇ ਹੈ। ਇੱਕ ਤੁਹਾਨੂੰ ਗੱਲ ਦੱਸਦਾ ਪੌਂਟੀ ਚੱਡੇ ਵਾਲੀ, ਇਹ ਵੀਹ ਸੌ ਬਾਰਾਂ ਦੇ ਵਿੱਚ ਇਹ ਦੋ ਭਰਾ ਦਿੱਲੀ ਦੇ ਇੱਕ ਫਾਰਮ ਕੋਲ ਸ਼ੂਟ ਆਊਟ ਹੋਇਆ ਸੀ, ਦੋਨਾਂ ਭਰਾਵਾਂ ਨੇ ਇੱਕ ਦੂਜੇ ਨੂੰ ਮਾਰ ਦਿੱਤਾ ਸੀਗਾ। ਮਸਲਾ ਕਿਆ ਸੀਗਾ? ਮਸਲਾ ਪੈਸਿਆਂ ਦਾ ਸੀਗਾ। ਲੱਖਾਂ ਕਰੋੜਾਂ ਦਾ ਇਹਨਾਂ ਦਾ ਕਾਰੋਬਾਰ ਸੀ। ਉੱਥੇ ਆਪਸ ਦੇ ਵਿੱਚ ਸਿਰਫ ਵੀ ਇਲਾਕਿਆਂ ਦੀ ਵੰਡ, ਕੁਛ ਸ਼ਰਾਬ ਦੇ ਕੁਛ ਉਹ ਵਪਾਰੀ ਸੀਗੇ, ਆਪਸ ਦੇ ਵਿੱਚ ਉਹ ਲੜ ਕੇ ਮਰ ਗਏ ਸੀਗੇ। ਹੁਣ ਉਹ ਮਾਇਆ ਮੋਹਣੀ ਵਾਲੀ ਗੱਲ ਇੱਥੇ ਲਾਗੂ ਹੁੰਦੀ ਹੈ ਵੀ ਮਾਇਆ ਮੋਹਣੀ ਹੈ, ਰਿਸ਼ਤਿਆਂ ਨੂੰ ਵੀ ਅੰਨ੍ਹਾ ਕਰ ਦਿੰਦੀ ਹੈ, ਇੱਕ ਦੂਜੇ ਨੂੰ ਮਾਰਨ ਲੱਗ ਪੈਂਦੇ ਹੈ। ਜਿੰਨੀ ਦੇਰ ਨਾ ਤੁਹਾਡੇ ਕੋਲ ਪੈਸਾ ਹੈ, ਤੁਹਾਡੇ ਦੋਸਤ ਮਿੱਤਰ, ਜਿਹੜੇ ਮੌਕਾ ਪ੍ਰਸਤ ਦੀ ਗੱਲ ਕਰ ਰਿਹਾ ਮੈਂ, ਮੌਕਾ ਪ੍ਰਸਤ ਦੋਸਤ ਮਿੱਤਰ ਰਿਸ਼ਤੇਦਾਰ ਤੁਹਾਡੇ ਆਲੇ ਦੁਆਲੇ ਘੁੰਮਣਗੇ। ਤੇ ਜਦੋਂ ਤੁਹਾਡੇ ਕੋਲ ਪੈਸਾ ਖਤਮ ਹੋ ਗਿਆ, ਸਾਰੇ ਭੱਜ ਜਾਣਗੇ, ਕੋਈ ਨਾਲ ਨਹੀਂ ਖੜ੍ਹਨਾ। ਇਹ ਹੁੰਦੀ ਹੈ ਪੈਸੇ ਦੀ ਪਾਵਰ। ਇੱਕ ਮੈਂ ਨਾ ਉਦਾਹਰਨ ਤੁਹਾਨੂੰ ਦੱਸਦਾ ਹਾਂ ਵੀ ਕਿੱਦਾਂ ਪੈਸਾ ਬੰਦੇ ਨੂੰ ਸੈਟਿਸਫਾਈਡ ਨਹੀਂ ਹੋਣ ਦਿੰਦਾ। ਕਰੋੜਾਂ ਰੁਪਈਏ ਹੋਣ ਦੇ ਬਾਵਜੂਦ ਵੀ ਉਹਦੇ ਦਿਮਾਗ 'ਚ ਇਹ ਫੁਰਨੇ ਫੁਰੀ ਜਾਂਦੇ ਆ, ਇਹ ਲਾਲਸਾ ਉਹਦੇ ਜਾਗਦੀ ਰਹਿੰਦੀ ਹੈ ਵੀ ਮੈਂ ਕਿੱਦਾਂ ਹੋਰ ਪੈਸੇ ਇਕੱਠੇ ਕਰ ਲਵਾਂ। ਤੁਸੀਂ ਦੇਖਿਆ ਹੋਣਾ ਆ ਜਿਹੜੇ ਐਕਟਰ ਹੈ, ਜਿੱਦਾਂ ਅਮਿਤਾਭ ਬੱਚਨ ਹੋਇਆ, ਆਹ ਸ਼ਾਹਰੁਖ ਖਾਨ, ਅਜੇ ਦੇਵਗਨ, ਅਕਸ਼ੇ ਕੁਮਾਰ ਅਤੇ ਇੱਕ ਕ੍ਰਿਕਟਰਾਂ ਦੀ ਵੀ ਮੈਂ ਗੱਲ ਕਰਦਾ ਤੁਹਾਨੂੰ ਬਾਅਦ 'ਚ। ਅਤੇ ਇਹ ਸਭ ਕੁਛ ਕਰੋੜਾਂ ਰੁਪਈਏ ਦੀ, ਕੁਛ ਦਸ ਪੰਦਰਾਂ ਕਰੋੜ ਦੇ ਲਾਲਚ 'ਚ, ਹਾਲਾਂਕਿ ਇਹਨਾਂ ਕੋਲ ਪੈਸੇ ਬਹੁਤ ਹੈ, ਆਹ ਗੁਟਕਾ, ਤਮਾਕੂ, ਚੈਨੀ ਖੈਨੀ, ਕਿਹੜਾ ਕੇਸਰੀ ਜੀਵਨ, ਪਾਨ ਪੂਨ, ਇਹਨਾਂ ਦੀਆਂ ਐਡਾਂ ਕਰਦੇ ਹੈ। ਹਾਲਾਂਕਿ ਇਹਨਾਂ ਕੋਲ ਕਰੋੜਾਂ ਰੁਪਈਆ ਜਮ੍ਹਾਂ ਹੈ, ਪਰ ਉਹ ਲਾਲਸਾ ਨਹੀਂ ਮੁੱਕਦੀ ਵੀ ਅਸੀਂ ਇਹ ਸਿਰਫ ਕੁਛ ਦਸ ਪੰਦਰਾਂ ਕਰੋੜ ਦੀ ਖਾਤਰ ਆਪਣਾ ਜਿਹੜਾ ਜੋ ਕਿਰਦਾਰ ਹੈ ਦੁਨੀਆ ਦੇ ਵਿੱਚ ਉਹ ਥੱਲੇ ਸਿੱਟ ਲੈਂਦੇ ਆ। ਵੀ ਕੀ ਸੁਨੇਹਾ ਜਾਊਗਾ, ਤੁਸੀਂ ਤਮਾਕੂ ਬੀੜੀਆਂ ਦਾ ਕਿਆ ਹੁੰਦਾ ਜਾਂ ਪਾਨ ਪੂਨ, ਇਹਨਾਂ ਦੀ ਤੁਸੀਂ ਐਡ ਕਰਨ ਲੱਗੇ ਹੋ ਹੈ ਥੋੜ੍ਹੇ ਜਿਹੇ ਪੈਸਿਆਂ ਖਾਤਰ, ਇਹਦਾ ਕੀ ਸੁਨੇਹਾ ਜਾਂਦਾ ਦੁਨੀਆ ਨੂੰ? ਕਾਹਦੀ? ਸਿਰਫ ਪੈਸੇ ਦੀ ਲਾਲਸਾ ਵੀ ਮੈਂ ਦਸ ਪੰਦਰਾਂ ਕਰੋੜ ਹੋਰ ਕਮਾ ਲਵਾਂ, ਦੁਨੀਆ ਜਾਵੇ ਢੱਠੇ ਖੂਹ 'ਚ। ਸੋ ਇਹ ਇਹਨਾਂ ਦੀ ਅਸਲੀਅਤ ਹੈ। ਇਹਨਾਂ ਇਹਨਾਂ ਨੂੰ ਅਸੀਂ ਹੀਰੋ ਮੰਨਦੇ ਹਾਂ, ਆਪਣੇ ਹੀਰੋ ਮੰਨਦੇ ਹਾਂ ਵੀ ਲੈ ਵੀ ਅਮਿਤਾਭ ਬੱਚਨ, ਅਕਸ਼ੇ ਕੁਮਾਰ, ਫਲਾਨਾ ਫਲਾਨਾ, ਇੰਨਾ ਕੁ ਇਹਨਾਂ ਦਾ ਕਿਰਦਾਰ ਹੈ।
ਬਾਕੀ ਕ੍ਰਿਕਟਰਾਂ ਦੀ ਗੱਲ ਕਰਦੇ ਹਾਂ, ਧੋਨੀ ਹੋਇਆ ਜਾਂ ਹੋਰ ਕਈ ਜਿੰਨੇ ਵੀ ਹੋਏ ਆ, ਕਿੰਨੇ ਹੀ ਕ੍ਰਿਕਟਰ ਆ, ਮੈਂ ਨਾਂ ਕਿਹਦੇ ਕਿਹਦੇ ਨਾਲ, ਇਹ ਵੀ ਉਹ ਜੂਏ ਵਾਲੀਆਂ ਜਿਹੜੀਆਂ ਐਪਾਂ ਆ ਜਿਨ੍ਹਾਂ ਤੋਂ ਲੱਖਾਂ ਲੋਕ ਬਰਬਾਦ ਹੋ ਰਹੇ ਆ, ਉਹਨਾਂ ਦੀ ਮਸ਼ਹੂਰੀ ਕਰਦੇ ਆ ਵੀ ਆਹ ਫਲਾਨਾ ਇੱਦਾਂ ਕਰ ਦਿਓ ਤਾਂ ਇੰਨੇ ਪੈਸੇ ਦਿਓ ਤਾਂ ਤੁਸੀਂ ਇੰਨੇ ਪੈਸੇ ਬਣਾ ਲੈਣੇ ਆ। ਸੱਟੇ ਵਾਲੀਆਂ ਸਰਕਾਰ ਨੇ ਵੀ ਉਹ ਕੀਤੀਆਂ ਆ ਮਨਜ਼ੂਰਸ਼ੁਦਾ, ਉਹਨਾਂ ਦੀਆਂ ਐਡਾਂ ਕਰਦੇ ਸਿਰਫ ਚੰਦ ਪੈਸਿਆਂ ਲਈ। ਨਵ ਜਿਹੜੇ ਬੇਰੁਜ਼ਗਾਰ ਜਵਾਨ ਨੌਜਵਾਨ ਹੈ ਉਹਨਾਂ ਦਾ ਭਵਿੱਖ ਇਹੋ, ਲੋਕ ਕਰਜ਼ੇ ਥੱਲੇ ਦੱਬ ਗਏ ਆ ਜਿਹੜੇ ਜੂਏ ਜੂਆ ਖੇਡਦੇ ਖੇਡਦੇ ਥੋੜ੍ਹੇ ਲਾਲਚ 'ਚ ਅੱਗੇ ਵੱਧਦੇ ਰਹਿੰਦੇ ਆ। ਦੇਖੋ, ਉਹਨਾਂ ਨੂੰ ਆਮ ਲੋਕਾਂ ਨਾਲ ਕੋਈ ਮਤਲਬ ਨਹੀਂ ਹੈ, ਉਹਨਾਂ ਨੂੰ ਤਾਂ ਉਹ ਕੰਪਨੀ ਕਿੰਨਾ ਪੈਸਾ ਦਿੰਦੀ ਹੈ ਉਹਦੇ ਨਾਲ ਮਤਲਬ ਹੈ। ਬਾਕੀ ਉਹਨਾਂ ਦਾ ਹੱਕ ਹੈ, ਅਸੀਂ ਕੀ ਕਹਿ ਸਕਦੇ ਹਾਂ, ਕਿਉਂਕਿ ਅੰਨੀ ਦੌੜ ਹੈ, ਮਾਇਆ ਮੋਹਣੀ ਹੈ, ਇਹ ਗੱਲਾਂ ਇੱਥੇ ਲਾਗੂ ਹੁੰਦੀਆਂ। ਅਸਲ 'ਚ ਨਾ ਮਾਈਂਡ ਸੈੱਟ ਹੀ ਇੱਦਾਂ ਦਾ ਬਣ ਗਿਆ ਹੈ। ਬੰਦਾ ਕਹਿੰਦਾ ਜਿਹੜਾ ਜਿਹਦੇ ਕੋਲ ਛੋਟੀ ਗੱਡੀ ਹੁੰਦੀ ਉਹ ਵੱਡੀ ਚਾਹੁੰਦਾ ਆ, ਜਾਂ ਥੋੜ੍ਹੇ ਪੈਸੇ ਆਉਂਦੇ ਉਹ ਵੱਡੀ ਲੈ ਲੈਂਦਾ ਆ, ਫਿਰ ਉਹਦਾ ਹੋਰ ਲਗਜ਼ਰੀ ਗੱਡੀ ਖਰੀਦਣ ਨੂੰ ਜੀਅ ਕਰਦਾ ਕਰਦਾ ਹੁੰਦਾ ਕੀ ਹੈ, ਸਿਰਫ ਇੱਦਾਂ ਹੁੰਦਾ ਵੀ ਉਹਦੇ ਦਿਮਾਗ 'ਚ ਇਹ ਹੁੰਦਾ ਵੀ ਮੈਂ ਇਹੋ ਆਪਣੇ ਨਾਲ ਨੇੜੇ ਤੇੜੇ ਦੇ ਜੋ ਵੀ ਰਿਸ਼ਤੇਦਾਰ ਦੋਸਤ ਮਿੱਤਰ ਉਹਨਾਂ ਨੂੰ ਦਿਖਾਲਾਂ ਵੀ ਮੇਰੇ ਕੋਲ ਬੜੀ ਗੱਡੀ ਹੈ, ਵੀ ਮੈਂ ਅਮੀਰ ਹੈ। ਸਿਰਫ ਦਿਖਾਵੇ ਦੀ ਗੇਮ ਹੈ। ਮੇਰੇ ਹਿਸਾਬ ਨਾਲ ਤੁਹਾਨੂੰ ਕੁਛ ਦਿਖਾ ਕੇ ਸਾਬਤ ਕਰਨ ਦੀ ਜ਼ਰੂਰਤ ਨਹੀਂ। ਜੇ ਤੁਹਾਡਾ ਕਿਰਦਾਰ ਵਧੀਆ, ਜੇ ਤੁਸੀਂ ਕਿਰਦਾਰ ਵਧੀਆ ਬਣਾ ਹੋ ਬਣਾਓਗੇ ਆਪਣਾ, ਉਹਨੂੰ ਕੁਛ ਸਾਬਤ ਕਰਨ ਦੀ ਲੋੜ ਨਹੀਂ ਹੈਗੀ ਵੀ ਆਹ ਹੈ ਮੇਰੇ ਕੋਲ ਆਹ ਹੈ, ਕਿਉਂਕਿ ਤੁਸੀਂ ਵਧੀਆ ਕਿਰਦਾਰ ਪੈਸੇ ਨਾਲ ਨਹੀਂ ਖਰੀਦ ਸਕਦੇ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਜੋ ਦਿਖਾਇਆ ਜਾਂਦਾ ਉਹ ਸਾਰਾ ਸੱਚ ਨਹੀਂ ਹੁੰਦਾ, ਅਸਲੀ ਤਸਵੀਰ ਕੁਛ ਹੋਰ ਹੁੰਦੀ ਹੈ। ਬਹੁਤੇ ਲੋਕ ਆਪਣੇ ਆਪ ਨੂੰ ਅਮੀਰ ਦਿਖਣ ਲਈ ਬਹੁਤ ਕੁਛ ਪੋਸਟ ਕਰਦੇ ਹੈ। ਸੋਸ਼ਲ ਮੀਡੀਆ 'ਤੇ ਹਰੇਕ ਬੰਦਾ ਆਪਣਾ ਸਹੀ ਦਿਖਾਉਂਦਾ ਹੈ ਵੀ ਮੈਂ ਕਿੰਨਾ ਕੁ ਸਹੀ ਹੈ, ਜਾਂ ਮਤਲਬ ਆਪਣਾ ਵਧੀਆ ਵਧੀਆ ਚੀਜ਼ਾਂ ਦਿਖਾਉਂਦਾ ਹੈ। ਆਪਣਾ ਜੋ ਉਹਦੇ ਨਾਲ ਜੋ ਅਸਲੀਅਤ, ਜੋ ਉਹਨਾਂ ਨਾਲ ਬੁਰਾ ਬੀਤਿਆ ਹੁੰਦਾ ਜਾਂ ਉਹਦਾ ਕੁਛ ਗਲਤ ਹੁੰਦਾ ਹੈ, ਉਹ ਕੋਈ ਨਹੀਂ ਦਿਖਾਉਂਦਾ। ਉਹ ਉਸ ਬੰਦੇ ਨੂੰ ਹੀ ਪਤਾ ਹੁੰਦਾ ਜਿਹੜਾ ਉਹਦਾ ਨੇੜੇ ਤੇੜੇ ਦਾ ਬੰਦਾ ਹੁੰਦਾ ਵੀ ਇਹ ਕਿਆ ਕੁਝ ਹੈ। ਸੋ ਸੋਸ਼ਲ ਮੀਡੀਆ 'ਤੇ ਯਕੀਨ ਨਾ ਬਹੁਤਾ ਕਰਿਆ ਕਰੋ ਵੀ ਕਿਆ ਇਹ ਵਾਕਈ ਇਹੋ ਇੱਦਾਂ ਹੀ ਹੈ। ਉਹ ਸੋਸ਼ਲ ਮੀਡੀਆ ਜ਼ਮਾਨੇ ਦੀ ਸੱਚਾਈ ਨਹੀਂ ਹੈਗਾ, ਪੂਰੀ ਰਿਐਲਿਟੀ ਨਹੀਂ ਹੁੰਦੀ। ਹੁੰਦਾ ਕੀ ਹੈ, ਇੱਕ ਦੂਜੇ ਨੂੰ ਜਲਾਉਣ ਲਈ ਬੰਦੇ ਅਮੀਰ ਦਿਖਣ ਲਈ ਕਰਜ਼ਾ ਚੱਕ ਕੇ ਪੋਸਟਾਂ ਪਾਉਂਦੇ ਆ ਵੀ ਮੈਂ ਪਤਾ ਨਹੀਂ ਕਿਆ ਹੈ। ਇੱਦਾਂ ਦੀ ਚੀਜ਼ਾਂ ਦੇ, ਇੱਦਾਂ ਦੇ ਭਰਮ ਜਾਲਾਂ ਤੋਂ ਬਾਹਰ ਨਿਕਲਣ ਦੀ ਜ਼ਰੂਰਤ ਹੈ। ਫਿਰ ਉਹ ਜਿਹੜੇ ਕਰਜ਼ੇ ਚੱਕੇ ਹੁੰਦੇ ਆ ਸਿਰਫ ਦਿਖਾਵੇ ਲਈ, ਚਾਦਰ ਤੋਂ ਬਾਹਰ ਪੈਰ ਪਸਾਰਦੇ ਹੈ, ਫਿਰ ਬਾਅਦ ਵਿੱਚ ਪਛਤਾਉਂਦੇ ਹੈ, ਦੁੱਖਾਂ 'ਚ ਪੈਂਦੇ ਹੈ। ਇਹ ਦਿਖਾਵੇ ਵਾਲੀ ਗੇਮ ਨਹੀਂ ਅੱਜ ਕੱਲ੍ਹ ਦੁਨੀਆ 'ਚ, ਇਹ ਤੋਂ ਦੂਰ ਰਹਿਣਾ ਚਾਹੀਦਾ ਹੈ। ਬੰਦੇ ਦੀ ਕਹਿੰਦੇ ਭੁੱਖ ਉਦੋਂ ਖਤਮ ਹੁੰਦੀ ਹੈ ਜਦੋਂ ਬੰਦਾ ਇਸ ਫਾਨੀ ਸੰਸਾਰ ਨੂੰ ਛੱਡ ਕੇ ਚੱਲ ਜਾਂਦਾ, ਨਹੀਂ ਤਾਂ ਕਹਿੰਦੇ ਐਂਡ ਤੱਕ ਤਮਾ ਮੁੱਕਦੀ ਨਹੀਂ, ਆਹ ਵੀ ਲੈ ਲਵਾਂ, ਉਹ ਵੀ ਲੈ ਲਵਾਂ। ਪੈਸੇ ਦਾ ਜਿਹੜਾ ਮਾਇਆ ਜਾਲ ਹੈ ਨਾ, ਇਹ ਉਹੀ ਹੈ। ਇਹ ਵੀ ਮੋ- ਇਹ ਤੋੜਨਾ ਬਹੁਤ ਔਖਾ ਹੈ ਮਾਇਆ ਜਾਲ। ਹੁਣ ਮੈਂ ਨਾ ਉਹ ਜਿਹੜੀ ਵਕਤ ਵਾਲੀ ਗੱਲ ਸੀ ਵੀ ਵਕਤ ਪੈਸੇ ਨਾਲ ਨਹੀਂ ਖਰੀਦ ਸਕਦੇ, ਘੜੀ ਮਹਿੰਗੀ ਤੋਂ ਮਹਿੰਗੀ ਖਰੀਦ ਲਵਾਂਗੇ, ਉਹ ਗੱਲ ਦੱਸਦਾ ਆ। ਸਿਕੰਦਰ ਦਾ ਨਾਂ ਤੁਸੀਂ ਸੁਣਿਆ ਹੋਣਾ ਹੈ, ਅੱਧੀ ਦੁਨੀਆ ਦਾ ਜੇਤੂ ਸੀਗਾ। ਜਦੋਂ ਉਹ ਇੱਥੋਂ ਇੰਡੀਆ ਤੋਂ ਵਾਪਸ ਜਾ ਰਿਹਾ ਸੀ ਪੰਜਾਬ ਤੋਂ, ਤਾਂ ਉਹ ਬਗਦਾਦ ਕੋਲ ਜਾ ਕੇ ਬਿਮਾਰ ਹੋ ਗਿਆ ਸੀ ਅਤੇ ਉੱਥੇ ਉਹਦੀ ਹਾਲਾਤ ਬਹੁਤ ਨਾਜ਼ੁਕ ਸੀਗੇ। ਉਹਨੇ ਆਪਣੇ ਨਾ ਹਕੀਮਾਂ ਨੂੰ ਕਿਹਾ ਵੀ ਮੈਨੂੰ ਥੋੜ੍ਹੇ ਕੁ ਦਿਨ ਜਿੰਦਾ ਰੱਖ ਸਕਦੇ ਆ, ਵੀ ਮੈਨੂੰ ਠੀਕ ਕਰ ਦਿਓ, ਮੈਂ ਆਪਣੀ ਮਾਂ ਨੂੰ ਮਿਲਣਾ ਚਾਹੁੰਦਾ ਹਾਂ, ਮੇਰੀ ਮਾਂ ਨਾਲ ਬਹੁਤ ਪਿਆਰ ਹੈ, ਉਹਦਾ ਸੀਗਾ ਵੀ ਬਹੁਤ ਪਿਆਰ। ਪਰ ਹਕੀਮਾਂ ਨੇ ਕਿਹਾ ਵੀ ਇਹ ਮੁਸ਼ਕਲ ਹੈ, ਤੇਰੀ ਹਾਲਾਤ ਅੱਛੇ ਨਹੀਂ ਹੈਗੇ। ਉਹਨੇ ਫਿਰ ਕਿਹਾ, ਕਹਿੰਦਾ ਮੈਂ ਤੁਹਾਨੂੰ ਨਾ ਆਪਣਾ ਅੱਧਾ ਰਾਜ ਦੇ ਦਊਂਗਾ, ਤੁਸੀਂ ਮੈਨੂੰ ਗਰੀਸ ਪੁੱਜਣ ਜੋ ਤੱਕ ਜਿੰਦਾ ਰੱਖ ਲਓ। ਹਕੀਮਾਂ ਨੂੰ ਪਤਾ ਸੀਗਾ ਵੀ ਹਾਲਾਤ ਇਹਦੇ ਅੱਛੇ ਨਹੀਂ ਹੈਗੇ। ਉਹਨੇ ਕਿਹਾ ਵੀ ਮੁਸ਼ਕਲ ਹੈ, ਤੂੰ ਬਹੁਤ ਥੋੜ੍ਹੇ ਦਿਨਾਂ ਦਾ ਮਹਿਮਾਨ ਹੈ, ਗਰੀਸ ਜਾਣ ਨੂੰ ਬਹੁਤ ਦਿਨ ਲੱਗਣੇ ਹੈ। ਫਿਰ ਸਿਕੰਦਰ ਨੂੰ ਅਹਿਸਾਸ ਹੋ ਗਿਆ ਵੀ ਆਖਰੀ ਦਿਨ ਆ ਗਏ ਆ ਹੁਣ। ਫਿਰ ਉਹਨੇ ਕਿਹਾ ਵੀ ਮੇਰੀ ਇੱਕੋ ਹੀ ਇੱਛਾ ਹੈ, ਜਦ ਮੇਰਾ ਜਦ ਮੈਂ ਮਰਿਆ, ਜਦੋਂ ਮੇਰਾ ਜਨਾਜ਼ਾ ਨਿਕਲੂਗਾ ਤਾਂ ਮੇਰੇ ਹੱਥ ਇਸ ਤਰ੍ਹਾਂ ਟੇਢੇ ਕਰਕੇ ਬਾਹਰ ਨੂੰ ਕੱਢ ਦਿਓ ਦੋਏ ਪਾਸੇ ਐਦਾਂ, ਮਤਲਬ ਜਨਾਜ਼ੇ ਤੋਂ, ਤਾਂ ਕਿ ਦੁਨੀਆ ਨੂੰ ਇਹ ਗੱਲ, ਇਹ ਸੋਚ ਜਾਵੇ ਦੁਨੀਆ 'ਚ ਕਿ ਅੱਧੀ ਦੁਨੀਆ ਦਾ ਮਾਲਕ, ਅੱਧੀ ਦੁਨੀਆ ਦਾ ਜੇਤੂ ਸਿਕੰਦਰ ਵਰਗਾ ਰਾਜਾ ਵੀ ਖਾਲੀ ਹੱਥ ਗਿਆ ਸੀਗਾ। ਸਾਡੇ ਆਮ ਇਹ ਕਹਾਵਤ ਹੈ ਵੀ ਸਿਕੰਦਰ ਵਰਗੇ ਵੀ ਕੁਛ ਨਹੀਂ ਲੈ ਕੇ ਗਏ ਇਸ ਦੁਨੀਆ 'ਚੋਂ। ਸੋ ਆਖਰ 'ਚ ਵੀਡੀਓ ਦੇ ਮੈਂ ਇਹੀ ਕਹੂੰਗਾ ਵੀ ਪੈਸਾ ਸਾਰੀਆਂ ਖੁਸ਼ੀਆਂ ਤਾਂ ਨਹੀਂ ਖਰੀਦ ਸਕਦਾ, ਪਰ ਇਸ ਦੁਨੀਆ ਦੇ ਵਿੱਚ ਸਰਵਾਈਵ ਕਰਨ ਲਈ ਪੈਸਾ ਬਹੁਤ ਜ਼ਰੂਰੀ ਚੀਜ਼ ਹੈ। ਪੈਸੇ ਦੀ ਅਹਿਮੀਅਤ ਉਸ ਬੰਦੇ ਨੂੰ ਪਤਾ ਹੈ ਜਿਹਦੇ ਕੋਲ ਹੈ ਨਹੀਂ। ਬਾਕੀ ਇਹ ਬਹਿਸ ਨਹੀਂ ਮੁੱਕਣੀ, ਜ਼ਰੂਰੀ ਹੈ ਕਿ ਨਹੀਂ ਜ਼ਰੂਰੀ ਹੈ, ਖੁਸ਼ੀਆਂ ਖਰੀਦ ਸਕਦਾ ਕਿ ਨਹੀਂ ਖਰੀਦ ਸਕਦਾ, ਹਰੇਕ ਦੇ ਆਪਣੇ ਆਪਣੀ ਰਾਏ ਹੁੰਦੀ ਹੈ। ਸੋ ਜਿਹੜਾ ਤਾਂ ਮੇਰੇ ਨਾਲ ਸਹਿਮਤ ਹੈ ਉਹ ਤਾਂ ਵਧੀਆ ਗੱਲ ਹੈ, ਜਿਹੜਾ ਨਹੀਂ ਸਹਿਮਤ ਹੈ ਉਹ ਵੀ ਵਧੀਆ ਹੀ ਗੱਲ ਹੈ।
ਆਪਣੀ ਸਹਿਮਤੀ ਅਸਹਿਮਤੀ ਅਲੱਗ-ਅਲੱਗ ਹੈ, ਠੀਕ ਹੈ ਜੀ। ਬਾਕੀ ਤੁਸੀਂ ਟਿੱਪਣੀਆਂ ਦੇ ਸਕਦੇ ਆਪਣੀਆਂ, ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ ਕਿ ਤੁਸੀਂ ਕੀ ਸੋਚਦੇ ਹੋ ਤੇ ਮੈਂ ਕੀ ਸੋਚਦਾ। ਮੈਂ ਜੋ ਸੋਚਿਆ ਮੈਂ ਤੁਹਾਨੂੰ ਦੱਸ ਦਿੱਤਾ ਹੈ। ਬਾਕੀ ਹਰੇਕ ਚੀਜ਼ ਦੇ ਫਾਇਦੇ ਨੁਕਸਾਨ ਹੁੰਦੇ ਹੈ। ਇਹੀ ਮੇਰੀ ਵੀਡੀਓ ਸੀਗੀ ਤੇ ਮੈਨੂੰ ਉਮੀਦ ਹੈ ਵੀ ਤੁਹਾਨੂੰ ਵਧੀਆ ਲੱਗੀ ਹੋਏਗੀ। ਮੈਂ ਇਸ ਟਾਈਮ ਆਪਣੇ ਆਫਿਸ 'ਚ ਕਈ ਦਿਨਾਂ ਦਾ ਮੈਂ ਇਹ ਟੌਪਿਕ ਤੋਂ ਬਣਾਉਣਾ ਚਾਹੁੰਦਾ ਸੀਗਾ ਵੀਡੀਓ, ਸਿਰਫ ਮੌਕਾ ਨਹੀਂ ਲੱਭ ਰਿਹਾ ਸੀਗਾ। ਮਤਲਬ ਕਦੇ ਮੌਸਮ ਖਰਾਬ, ਕਦੇ ਆਲੇ ਦੁਆਲੇ ਰੌਲਾ ਬਹੁਤ ਪੈਂਦਾ ਸੀਗਾ, ਬਸ ਇੱਦਾਂ ਹੀ ਟਾਈਮ ਲੰਘ ਗਿਆ। ਸੋ ਮੈਂ ਸੋਚਦਾ ਵੀ ਵੀਡੀਓ ਵਧੀਆ ਲੱਗੀ ਹੋਏਗੀ ਤੁਹਾਨੂੰ। ਜੇ ਕੁਛ ਵੀਡੀਓ 'ਚ ਲੱਭਿਆ ਤਾਂ ਮੈਨੂੰ ਜ਼ਰੂਰ ਦੱਸਿਓ, ਮੈਨੂੰ ਵੀ ਪਤਾ ਲੱਗੇ ਵੀ ਹਾਂ ਮੇਰੇ ਵੀਡੀਓ ਵਧੀਆ ਹੈ। ਅਤੇ ਇਹ ਪਤਾ ਮੈਨੂੰ ਹੋਣਾ ਚਾਹੀਦਾ ਵੀ ਮੈਂ ਵੀਡੀਓ ਵਧੀਆ ਬਣਾ ਰਿਹਾ ਕਿ ਐਵੇਂ ਹੀ ਹੈ। ਠੀਕ ਹੈ, ਸ਼ੇਅਰ ਜੇ ਕਰ ਸਕਦੇ ਜ਼ਰੂਰ ਕਰਿਓ, ਜੇ ਨਹੀਂ ਵੀ ਕਰ ਸਕਦੇ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਮੈਨੂੰ ਕੋਈ ਐਡਾ ਚੱਕਰ ਨਹੀਂ ਹੈਗਾ ਅਤੇ ਨਾ ਮੈਂ ਰੌਲਾ ਪਾਉਂਦਾ ਹੁੰਦਾ ਆਪਣੀ ਵੀਡੀਓ 'ਚ, ਇਹ ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ। ਬਹੁਤੇ ਬੰਦੇ ਇੱਦਾਂ ਹੀ ਕਰਦੇ ਰਹਿੰਦੇ, ਇਹ ਉੱਦਾਂ ਦੇ ਵੀ ਬੰਦੇ ਹੁੰਦੇ ਆ, ਸਾਰੀ ਤਰ੍ਹਾਂ ਦੇ ਹੁੰਦੇ ਆ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਅਤੇ ਖੁਸ਼ ਰਹੋ, ਸਲਾਮਤ ਰਹੋ। ਦੁਬਾਰਾ ਤੇ।